ਬੀਤੀ ਇੱਕੀ ਦਸੰਬਰ ਦੀ ਰਾਤ ਨੂੰ samrala ਦੇ ਨਜ਼ਦੀਕ ਸਰਹੰਦ ਨਹਿਰ ਕਿਨਾਰੇ ਪਿੰਡ ਗੜੀ ਤਰਖਾਣਾ ਵਿਖੇ ਝੁੱਗੀਆਂ ਬਣਾ ਕੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਦੀਆਂ ਪੰਦਰਾਂ ਤੋਂ ਵੱਧ ਝੁੱਗੀਆਂ ਨੂੰ ਅੱਗ ਲੱਗ ਗਈ ਸੀ, ਜਿਸ ਦੇ ਵਿੱਚ ਉਹਨਾਂ ਦਾ ਸਾਰਾ ਕੱਪੜਾ, ਸਮਾਨ, ਨਕਦੀ, ਰਾਸ਼ਨ ਤੋਂ ਇਲਾਵਾ ਅਨੇਕਾਂ ਪਸ਼ੂ ਵੀ ਬੁਰੀ ਤਰੀਕੇ ਦੇ ਨਾਲ ਝੁਲਸ ਕੇ ਮਰ ਗਏ। ਸਿਰ ਦੀ ਛੱਤ ਵੀ ਪੂਰੀ ਤਰੀਕੇ ਦੇ ਨਾਲ ਤਬਾਹ ਹੋ ਗਈ। ਕੜਾਕੇ ਦੀ ਠੰਡ ਦੇ ਵਿੱਚ ਬਿਨਾਂ ਛੱਤ ਤੋਂ ਰਹਿਣ ਦੇ ਲਈ ਮਜਬੂਰ ਹੋ ਗਏ, ਜਿਸ ਲਈ ਇਹਨਾਂ ਗਰੀਬ ਪ੍ਰਵਾਸੀ ਮਜ਼ਦੂਰਾਂ ਵੱਲੋਂ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਗਾਈ ਗਈ। ਇਹਨਾਂ ਦੀ ਮਦਦ ਦੇ ਲਈ ਲੁਧਿਆਣਾ ਦੀ ਸੰਸਥਾ, ਜਿਸ ਦਾ ਨਾਮ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਮੈਂਬਰ ਇਹਨਾਂ ਗਰੀਬਾਂ ਦੀ ਮਦਦ ਦੇ ਲਈ ਅੱਗੇ ਆਏ ਅਤੇ ਚੌਵੀ ਦਸੰਬਰ ਨੂੰ ਸੰਸਥਾ ਦੇ ਮੈਂਬਰਾਂ ਵੱਲੋਂ ਇਹਨਾਂ ਸੋਲਾਂ ਪਰਿਵਾਰਾਂ ਦੇ ਲਈ ਰਾਸ਼ਨ ਦਾ ਪ੍ਰਬੰਧ ਕੀਤਾ ਗਿਆ।
ਕੀ ਨਾਂ ਜੀ?
ਨੀਲ ਕਮਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਇੱਥੇ ਆਏ ਹੋ ਗੜੀ ਦੇ ਪੁਲ ਤੇ ਤੇ ਜਿਹੜੀ ਝੁੱਗੀਆਂ ਸੜੀ ਜਾਂਦੀ ਉਹਨਾਂ ਨੂੰ ਹੈਲਪ ਕਰਨੀ, ਕੀ ਕਹਿਣਾ ਚਾਹੁੰਦੇ ਹੋ?
ਬੋਲੋ ਸ਼ੰਕਰ ਭਗਵਾਨ ਕੀ ਜੈ।
ਠੀਕ ਹੈ।
ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਲੁਧਿਆਣਾ ਵੱਲੋਂ ਦੋ ਦਿਨ ਪਹਿਲਾਂ ਸਾਨੂੰ ਪਤਾ ਲੱਗਾ ਸੀ ਮਾਛੀਵਾੜਾ ਰੋਡ ਤੇ ਗੜੀ ਦਾ ਜਿਹੜਾ ਪੁੱਲ ਆ, ਉੱਥੇ ਅਠਾਰਾਂ ਤੇ ਦੋ ਅਠਾਰਾਂ ਅਠਾਰਾਂ ਝੁੱਗੀਆਂ ਨੂੰ ਅੱਗ ਲੱਗੀ ਸੀ। ਤੇ ਮੈਂ ਆਪਣੇ ਸੁਸਾਇਟੀ ਦੇ ਮੈਂਬਰਾਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਜੀ ਬਹੁਤ ਮਾੜੀ ਗੱਲ ਹੋਈ ਹੈ ਤੇ ਚਲੋ ਵੀ ਸਾਨੂੰ ਵੀ ਕੁਛ ਨਾ ਕੁਛ ਮਦਦ ਇਹਨਾਂ ਦੀ ਕਰਨਾ ਚਾਹੀਦੀ ਹੈ। ਅਸੀਂ ਅੱਜ ਤਰਪਾਲਾਂ, ਭਾਂਡੇ, ਕੱਪੜੇ, ਰਾਸ਼ਨ ਅਤੇ ਬੂਟ ਅਤੇ ਜਰਾਬਾਂ ਜਿੰਨਾ ਕੁ ਸਾਡੇ ਕੋਲੋਂ ਤਿਲ ਫੁੱਲ ਸੜਿਆ ਜੁੜਿਆ, ਅਸੀਂ ਉਹ ਦੇ ਰਹੇ ਹਾਂ ਜੀ।
ਤੇ ਕਿਸ ਤਰ੍ਹਾਂ ਲੱਗਦਾ ਵਾ ਵੀ ਜਿਹੜੇ ਗਰੀਬ ਬੰਦੇ ਦੀ ਮਦਦ ਕਿਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ ਉਹਦੇ ਵਿੱਚ?
ਗਰੀਬ ਬੰਦੇ ਦੀ ਮਦਦ ਤਾਂ ਹਰ ਪਾਸੋਂ ਹੀ ਕਰਨੀ ਚਾਹੀਦੀ ਹੈ। ਮੈਡੀਕਲ ਕੈਂਪ ਲਾ ਦਿਓ। ਹੁਣ ਜਿਵੇਂ ਕਿ ਪਤਾ ਲੱਗਿਆ ਵੀ ਇਹਨਾਂ ਦਾ ਸਾਰਾ ਕੁਝ ਸਮਾਨ ਸੜ ਕੇ ਸੁਆਹ ਹੋ ਗਿਆ, ਅਸੀਂ ਥੋੜਾ ਮੋਟਾ ਦੇਤਾ ਜੀ ਤੇ ਬਾਕੀ ਹੋਰ ਜਿਹੜੀਆਂ ਸੁਸਾਇਟੀਆਂ ਉਹ ਵੀ ਆ ਕੇ ਇਹਨਾਂ ਦਾ ਹੱਥ ਫੜਨ।
ਤੁਸੀਂ ਆ ਕੇ ਦੇਖਿਆ ਵੀ ਇਹਨਾਂ ਦੇ ਮਵੇਸ਼ੀ ਜੋ ਜਾਨਵਰ ਸੀ ਉਹ ਵੀ ਸੜ ਗਏ ਨੇ, ਤੇ ਇਹਨਾਂ ਦੀ ਕਿਸ ਤਰ੍ਹਾਂ ਦੀ ਹੋਰ ਹੈਲਪ ਕਰਨੀ ਚਾਹੀਦੀ ਸਰਕਾਰ ਨੂੰ?
ਮੇਨ ਦਾ ਹੈਲਪਰ ਤਾਂ ਜਿਵੇਂ ਕਿਹਾ ਜਾਂਦਾ ਜੀ, ਇਹ ਰਾਸ਼ਨ ਵਾਲੀ ਹੋ ਗਈ, ਤਰਪਾਲਾਂ ਦੀ ਹੋ ਗਈ, ਬਾਂਸਾਂ ਦੀ ਹੋ ਗਈ, ਵੀ ਜਿਵੇਂ ਕਿ ਬਾਂਸ ਤੇ ਤਰਪਾਲ ਦਿਓਗੇ ਥੋੜੀ ਮੋਟੀ ਆਪਣਾ ਘਰ ਦੁਆਰਾ ਫਸਾ ਗਈ ਹੋਵੇ। ਅੱਤ ਦੀ ਠੰਡ ਪੈ ਰਹੀ ਹੈ, ਕਿੱਥੇ ਆ ਸੌਣ ਵਿਚਾਰੇ। ਹੁਣ ਸ਼ਹੀਦੀ ਦਿਹਾੜਾ ਚੱਲ ਰਿਹਾ, ਸ਼ਹੀਦੀ ਦਿਹਾੜੇ 'ਚ ਆਲੇ ਦੁਆਲੇ ਜਿਹੜੇ ਭੰਡਾਰੇ ਲੱਗੇ ਹੋਏ, ਲੰਗਰ ਲੱਗੇ, ਉੱਥੋਂ ਇਹਨਾਂ ਗੁਜ਼ਾਰਾ ਕਰ ਰਿਹਾ। ਤੇ ਸਾਡੇ ਮੈਂਬਰਾਂ ਨੇ ਮੈਨੂੰ ਕਿਹਾ ਵੀ ਭਾਈ ਇਹ ਥੋੜੀ ਮੋਟੀ ਮਦਦ ਕਰਨੀ ਚਾਹੀਦੀ, ਅਸੀਂ ਕੀਤੀ ਜੀ।
ਨਹੀਂ, ਇਹਨਾਂ ਦਾ ਹੁਣ ਰਹਿਣ ਲਈ ਕੋਈ ਅਰੇਂਜਮੈਂਟ ਹੋਇਆ ਉਰੇ ਕੋਈ?
ਨਹੀਂ, ਉਹ ਸਾਨੂੰ ਪਤਾ ਨਹੀਂ, ਅਸੀਂ ਕਿਉਂਕਿ ਲੁਧਿਆਣੇ ਤੋਂ ਆਏ ਆ, ਠੀਕ ਹੈ ਕਿ ਨਹੀਂ। ਅਸੀਂ ਇੱਕ ਜਾਂ ਦੋ ਤਰਪਾਲਾਂ ਦਿੱਤੀਆਂ ਇਹਨਾਂ ਨੂੰ ਤੇ ਬਾਕੀ ਰਾਸ਼ਨ ਇਹਨਾਂ ਨੂੰ ਮਤਲਬ ਕਿ ਘੱਟ ਤੋਂ ਘੱਟ ਮਹੀਨੇ ਕੁ ਦਾ ਹੀ ਰਾਸ਼ਨ ਦੇ ਦੇ ਕੇ ਆਇਆ। ਪਰ ਇਹ ਰਾਸ਼ਨ ਬਣਾਉਣਗੇ ਕਿੱਥੇ ਇਹ?
ਉਹ ਦੱਸਿਆ ਨਾ ਵੀ ਇਹਨਾਂ ਨੂੰ ਹੋਰ ਕੀ ਕੀ ਲੋੜ ਸੀ?
ਹੋਰ ਇਹਨਾਂ ਨੇ ਦੱਸਿਆ ਵੀ ਸਾਡੇ ਜਿਹੜੇ ਭਾਂਡੇ ਸੀ ਸਾਡੇ ਸੜ ਗਏ, ਕਿਉਂਕਿ ਭਾਂਡਿਆਂ ਦੀ ਇਹਨਾਂ ਨੂੰ ਲੋੜ ਹੈ ਜੀ, ਖਾਸ ਕਰਕੇ ਬਾਂਸਾਂ ਦੀ ਲੋੜ ਹੈ ਜੀ ਤੇ ਨਾਲ ਤਰਪਾਲਾਂ ਦੀ ਲੋੜ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੂੰ?
ਸਮਾਜ ਸੇਵੀ ਸੰਸਥਾ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਸਾਡੀ ਸੁਸਾਇਟੀ ਹੈ, ਸਾਡੇ ਮੈਂਬਰ ਹੈ, ਥੋੜਾ ਮੋਟਾ ਯੋਗਦਾਨ ਪਾ ਕੇ ਇਹਨਾਂ ਦੀ ਮਦਦ ਕਰਦੇ ਆ, ਉਦਾਂ ਤੁਹਾਨੂੰ ਵੀ ਨੌਜਵਾਨਾਂ ਨੂੰ ਦੋ ਚਾਰ ਦੋਸਤ ਇਕੱਠੇ ਕਰਕੇ ਥੋੜਾ ਮੋਟਾ ਤਿਲ ਫੋੜ ਇਕੱਠਾ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ।
ਤੁਸੀਂ ਦੇਖਿਆ ਹੋਣਾ ਇਹਨਾਂ ਵਿੱਚ ਕਈ ਬਿਮਾਰ ਵੀ ਹੈਗੇ, ਉਹਨਾਂ ਨੂੰ ਦਵਾਈਆਂ ਦੀ ਮਦਦ ਕੀਤੀ ਜਾਊਗੀ?
ਬਿਮਾਰੀ ਬਾਰੇ ਜਿਹੜੀ ਦਵਾਈਆਂ ਵਾਲੀ ਸੀ, ਉਹ ਸਾਨੂੰ ਪਤਾ ਨਹੀਂ ਲੱਗਾ ਹੈਗਾ। ਹੁਣ ਇਹਨਾਂ ਨੇ ਦੱਸਿਆ, ਤੁਸੀਂ ਜਲਦ ਹੀ ਇਹਨਾਂ ਦੇ ਬਾਰੇ ਜਿਹੜੀਆਂ ਦਵਾਈਆਂ ਹੈਗੀਆਂ ਲੁਧਿਆਣੇ ਤੋਂ ਭੇਜ ਦਾਂਗੇ।
ਕੁਛ ਪਤਾ ਲੱਗਿਆ ਕਿ ਪ੍ਰਸ਼ਾਸਨ ਅਧਿਕਾਰੀ ਜਿਹੜਾ ਕੋ ਆ ਕੇ ਗਿਆ?
ਨਹੀਂ, ਉਹ ਨਹੀਂ ਸਾਨੂੰ ਪਤਾ ਜੀ, ਕਿਉਂਕਿ ਸਾਨੂੰ ਜਿਵੇਂ ਟੀਵੀ ਤੇ ਖਬਰਾਂ ਚੱਲੀਆਂ ਜੀ, ਉਹ ਤੋਂ ਸਾਨੂੰ ਪਤਾ ਲੱਗਿਆ ਸੀ। ਅਸੀਂ ਉਸ ਹਿਸਾਬ ਨਾਲ ਟੀਵੀ ਦੀ ਖਬਰਾਂ ਦੇਖ ਕੇ ਅਸੀਂ ਇੱਥੇ ਆਏ ਹਾਂ ਤੇ ਇਹਨਾਂ ਦੀ ਬਾਂਹ ਫੜੀ ਹੈ ਤੇ ਮਦਦ ਕੀਤੀ ਹੈ, ਤੇ ਬਾਕੀ ਸੁਸਾਇਟੀਆਂ ਨੂੰ ਵੀ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇੱਥੇ ਇੱਕ ਮੈਡਮ ਹੈ, ਉਹਨਾਂ ਨੇ ਥੋੜੀ ਮੋਟੀ ਉਹ ਲਈ ਜ਼ਿੰਮੇਵਾਰੀ, ਉਹਨਾਂ ਨੂੰ ਸਾਰਾ ਕੁਝ ਪਤਾ ਜੀ। ਉਹਨਾਂ ਨੇ ਇਹਨਾਂ ਦੇ ਨਾਮ ਨੂੰ ਸਾਰੇ ਕੁਝ ਲਿਖਿਆ ਹੈ ਜੀ। ਇੱਥੇ ਨੇੜੇ ਪੈਂਦਾ ਜੀ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ, ਉਹ ਪ੍ਰਧਾਨ ਜੀ ਚੰਦਰ ਮੋਹਨ ਜੀ ਵੀ ਇਹਨਾਂ ਨੂੰ ਲੰਗਰ ਪਹੁੰਚਾਇਆ ਸੀ, ਤੇ ਅਸੀਂ ਪ੍ਰਧਾਨ ਚੰਦਰ ਮੋਹਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੋਲੇਨਾਥ ਜੀ।
ਮੇਰਾ ਨਾਮ ਸੁਨੀਤਾ ਰਾਣੀ ਹੈ।
ਅੱਛਾ, ਜਿੱਥੇ ਝੁੱਗੀ ਝੌਂਪੜੀ 'ਚ ਅੱਗ ਲੱਗੀ ਸੀ, ਗਰੀਬ ਪ੍ਰਵਾਸੀ ਰਹਿੰਦੇ, ਉਹਨਾਂ ਦੀ ਮਦਦ ਕਰਨ ਲਈ ਸੰਸਥਾਵਾਂ ਆ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸੰਸਥਾਵਾਂ ਆਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਇਹਨਾਂ ਨੂੰ ਵੀ ਹੋਰ ਵੀ ਲੋੜ ਹੈਗੀ ਹੈ।
ਕਿਸ ਚੀਜ਼ ਦੀ ਲੋੜ ਆ ਇਹਨਾਂ ਨੂੰ?
ਹੁਣ ਜਿਸ ਤਰ੍ਹਾਂ ਆਪਣੇ ਲੁਧਿਆਣੇ ਤੋਂ ਆਏ ਸੀਗੇ ਸੇਵਾਦਾਰ, ਉਹਨਾਂ ਨੇ ਜਿੱਦਾਂ ਹੁਣ ਰਾਸ਼ਨ ਦਿੱਤਾ, ਕੱਪੜਾ ਲੱਤਾ ਦਿੱਤਾ, ਬੱਚਿਆਂ ਨੂੰ ਟੋਪੀਆਂ, ਜਰਾਬਾਂ, ਜੈਕਟਾਂ ਜਿੱਦਾਂ ਦੇ ਕੇ ਗਏ ਨੇ, ਤੇ ਅਸੀਂ ਕਹਿੰਦੇ ਹੋਰ ਸੇਵਾਦਾਰ ਆਉਣ, ਜਿੱਦਾਂ ਇਹਨਾਂ ਨੂੰ ਜਿਸ ਚੀਜ਼ ਦੀ ਹੁਣ ਜਿੱਦਾਂ ਭਾਂਡੇ ਨਹੀਂ ਹੈਗੇ ਇਹਨਾਂ ਕੋਲ, ਉੱਪਰ ਤਰਪਾਲਾਂ ਨਹੀਂ ਹੈਗੀਆਂ, ਜਿਸ ਚੀਜ਼ ਦੀ ਲੋੜ ਹੈਗੀ ਆ ਉਹ ਸੇਵਾ ਕਰਕੇ ਜਾਣ।
ਹੂੰ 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 ਹੁਣ ਤੱਕ ਇਹਨਾਂ ਦਾ ਖਾਣ ਪੀਣ ਦਾ ਕਿੱਥੇ ਚੱਲ ਰਿਹਾ ਫਿਰ ਲੰਗਰ ਦਾ?
ਖਾਣ ਪੀਣ ਦਾ ਤਾਂ ਜੀ ਹੁਣ ਇਹ ਤਾਂ ਅਸੀਂ ਉਹ ਆਪਣਾ ਇੱਧਰ ਆਪਣੇ ਵੱਲੋਂ ਘਰ ਵੱਲੋਂ ਕਰਦੇ ਪਏ ਹਾਂ। ਬਸ ਤੁਹਾਡੇ ਵਰਗੇ ਸੇਵਾਦਾਰ ਆਉਂਦਾ, ਕੋਈ ਸਾਨੂੰ ਦੁੱਧ ਦੇ ਜਾਂਦਾ ਵਾ, ਕੋਈ ਸਾਨੂੰ ਚਾਹ ਪੀਣੀ ਚੀਨੀ ਦੇ ਜਾਂਦਾ ਵਾ, ਵੀ ਅਸੀਂ ਬਸ ਆਪਣਾ ਬਣਾ ਕੇ ਇਹਨਾਂ ਦੇ ਤੱਕ ਪਹੁੰਚਾਉਂਦੇ ਪਏ ਹਾਂ ਜੀ।
ਜਿਹੜੀ ਲੁਧਿਆਣਾ ਤੋਂ ਸੰਸਥਾ ਆਈ ਹੈ, ਉਹਨਾਂ ਤੋਂ ਤੁਸੀਂ ਹੋਰ ਕੀ ਮੰਗ ਕਰਦੇ ਹੋ?
ਬਸ ਅਸੀਂ ਇਹੀ ਮੰਗ ਕਰਦੇ ਹਾਂ ਕਿ ਚਲੋ ਵੀ ਇਹਨਾਂ ਦੇ ਕੋਲ ਹੁਣ ਜਿੱਦਾਂ ਬਰਤਨਾਂ ਦੀ ਘਾਟ ਹੈ, ਵੀ ਬਰਤਨਾਂ ਦਾ ਆ ਜਾਵੇ ਤੇ ਤਰਪਾਲ ਆ ਜਾਵੇ ਇਹਨਾਂ ਕੋਲ, ਬਸ ਇਹੀ ਮੰਗ ਕਰਦੇ ਪਏ ਹਾਂ ਅਸੀਂ ਤਾਂ।